ਹਾਂਜੀ, ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਕੋਲ ਨਾ ਇੱਕ ਛੋਟਾ ਜਿਹਾ ਵੀਡੀਓ ਆ, ਥੋੜਾ ਜਿਹਾ ਮੈਂ ਤੁਹਾਡਾ ਟਾਈਮ ਲੈਣਾ ਆ, ਤੁਹਾਡੀ ਸਲਾਹ ਪੁੱਛਣੀ ਆ। ਇਹ ਮੁੰਡੇ ਨੇ ਜਿਹੜੀ ਗੱਲਬਾਤ ਕੀਤੀ ਹੈ ਇਹਦੇ ਬਾਰੇ ਵੀ ਇਹ ਗੱਲਬਾਤ ਸਹੀ ਲੱਗਦੀ ਹੈ ਤੁਹਾਨੂੰ ਜਾਂ ਕਿਵੇਂ ਲੱਗਦੀ ਹੈ? ਮੈਨੂੰ ਠੀਕ ਲੱਗਦੀ ਹੈ, ਮੈਨੂੰ ਗੱਲਬਾਤ ਠੀਕ ਲੱਗਦੀ ਆ, ਕਿਉਂਕਿ ਬੜੀਆਂ ਗੱਲਾਂ ਬਾਤਾਂ ਹੁੰਦੀਆਂ ਗੱਲਾਂ ਦੇ ਵਿੱਚ। ਜੇ ਗੱਲ ਵਿਚਾਰੀਏ ਤਾਂ ਬਹੁਤ ਗੱਲ ਹੁੰਦੀ, ਜੇ ਨਾ ਵਿਚਾਰੀਏ ਤਾਂ ਕੁਛ ਵੀ ਨਹੀਂ। ਮੈਂ ਵੀਡੀਓ ਚਾਲੂ ਕਰਦਾ, ਤੁਸੀਂ ਮੁੰਡੇ ਦੀਆਂ ਗੱਲਾਂ ਨਾਲ ਸਹਿਮਤ ਹੋ ਜਾਂ ਨਹੀਂ? ਵੈਸੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਗਾ, ਲੇਕਿਨ ਕੁਛ ਗੱਲਾਂ ਇੱਦਾਂ ਦੀਆਂ ਜਿਨ੍ਹਾਂ ਦਾ ਕਰਕੇ ਫਰਕ ਪੈਂਦਾ ਵੀ ਹੈ ਬੰਦੇ ਨੂੰ, ਐਸੀ ਗੱਲ ਨਹੀਂ। ਕੁਛ ਗੱਲਾਂ ਹੁੰਦੀਆਂ ਸੋਚਣ ਵਿਚਾਰਨ ਵਾਲੀਆਂ, ਤੇ ਸੋਚ ਵਿਚਾਰ ਕੇ ਕਮੈਂਟ ਜ਼ਰੂਰ ਕਰਿਓ। ਵੀਡੀਓ ਚਾਲੂ ਕਰਦਾ ਮੈਂ।
ਅੰਤਰ ਕਹਿ ਲਓ, ਲੋਕ ਕਿਸਾਨਾਂ ਦਾ ਵਿਰੋਧ ਸਿਰਫ ਇਸੇ ਗੱਲ ਕਰਕੇ ਕਰੀ ਜਾਂਦੇ ਆ ਵੀ ਜ਼ਿਆਦਾਤਰ ਇਸ ਕਿੱਤੇ ਦੇ ਨਾਲ Jat ਜਾਤ ਵਾਲੇ ਬੰਦੇ ਸੰਬੰਧਿਤ ਹੈਗੇ। ਇਹ ਗੱਲ ਦਾ ਵਿਰੋਧ ਕਰਨਾ ਛੱਡ ਦਿਓ ਬਈ, ਜਾਤਾਂ ਪਾਤਾਂ ਦਿਮਾਗ ਦੇ ਵਿੱਚੋਂ ਕੱਢ ਦਿਓ। ਹੁਣ ਇਕੱਠੇ ਹੋ ਕੇ ਚੱਲਣ ਦਾ ਟਾਈਮ ਆ, ਜੇ ਇਕੱਠੇ ਹੋ ਜਾਂਗੇ ਤਾਂ ਰੋਟੀ ਖਾਂਦੇ ਰਹਿ ਜਾਂਗੇ, ਨਹੀਂ ਸਰਕਾਰਾਂ ਨੇ ਸਭ ਨੂੰ ਮਾਂਜ ਧਰਨਾ। ਮੇਰੇ ਹੱਥ ਦੇ ਵਿੱਚ ਇੱਕ ਲੇਜ਼ ਦਾ ਪੈਕਟ ਆ, ਇਹਦੇ ਰਾਹੀਂ ਤੁਹਾਨੂੰ ਮੈਂ ਸਮਝਾਉਣਾ ਵੀ ਕਿਸਾਨ ਅਸਲ ਦੇ ਵਿੱਚ ਮੰਗਦੇ ਕੀ ਆ। ਅੱਜ ਸਾਰੇ ਬੰਦੇ ਕਣਕ ਦੀ ਰੋਟੀ ਖਾ ਕੇ ਪੈਂਦੇ ਆ, ਪੱਚੀ ਤੀਹ ਰੁਪਏ ਕਿਲੋ ਆਟਾ ਵਿਕਦਾ, ਖਾ ਲੈਂਦੇ ਆ ਸੌਖੇ, ਠੀਕ ਆ।
ਹੂੰ
ਪਰ ਜੇ ਐਮ ਐਸ ਪੀ ਨਾ ਰਹੀ ਕਣਕ ਦੇ ਉੱਤੇ, ਜਿਹੜਾ ਆਟਾ ਤੁਸੀਂ ਪੱਚੀ ਤੀਹ ਰੁਪਏ ਲੈਂਦੇ ਹੋ, ਇਸ ਨੂੰ ਢਾਈ ਸੌ ਤਿੰਨ ਸੌ ਰੁਪਏ ਕਿਲੋ ਮਿਲਿਆ ਕਰਨਾ ਗਾ। ਜਿਵੇਂ ਕਿ ਲੇਜ਼ ਦਾ ਪੈਕਟ ਆ ਬਾਈ ਜੀ, ਇਹ ਮੇਰੇ ਹੱਥ ਦੇ ਵਿੱਚ ਪੱਚੀ ਗ੍ਰਾਮ ਇਹਦੇ ਵਿੱਚ
ਅੱਛਾ ਜੀ, ਪੱਚੀ ਗ੍ਰਾਮ ਉਹਦੇ 'ਚ। ਅੱਛਾ ਜੀ, ਇੱਕ ਮੈਂ ਗੱਲ ਦੱਸਾਂ, ਜਿੱਥੇ ਮੈਂ ਰਹਿੰਦਾ ਨਾ ਇੱਥੇ ਬਹਿਰੀਨ ਦੇ ਵਿੱਚ, ਅਰਬ ਕੰਟਰੀ ਆ, ਇੱਥੇ ਵੀ ਨਾ ਹਰ ਚੀਜ਼ ਮਹਿੰਗੀ ਹੋ ਗਈ ਆ। ਜਦੋਂ ਮੈਂ ਆਇਆ ਤਾਂ ਇੰਨਾ ਕੁ ਇੱਕ ਦਹੀਂ ਦੀ ਕੌਲੀ ਜਿਹੀ ਮਿਲਦੀ ਹੁੰਦੀ ਸੀ ਇੱਥੇ, ਤੇ ਉਹ ਰੁਪਈਏ ਦੀ ਹੁੰਦੀ ਸੀਗੀ, ਹੁਣ ਉਹ ਡੇਢ ਦੋ ਰੁਪਏ ਦੀ ਮਿਲਦੀ ਆ। ਤੇ ਲੱਸੀ ਦਾ ਇੱਕ ਇੰਨਾ ਕੁ ਪਾਊਚ ਜਿਹਾ ਹੁੰਦਾ ਸੀਗਾ ਤੇ ਉਹ ਇੱਕ ਰੁਪਏ ਦਾ ਹੁੰਦਾ ਸੀ, ਉਹ ਦੋ ਰੁਪਏ ਦਾ ਹੋ ਗਿਆ। ਪੈਪਸੀ ਜੇ ਯਾਨੀ ਸਾਰੇ ਸਾਰਾ ਕੁਛ ਹੀ ਮਹਿੰਗਾ ਹੋ ਗਿਆ ਆ। ਲੇਕਿਨ ਅਸੀਂ ਇੱਥੋਂ ਭੱਠੀ ਤੋਂ ਜਾ ਕੇ ਰੋਟੀਆਂ ਲੈਂਦੇ ਹਾਂ, ਇੱਥੋਂ ਭੱਠੀਆਂ ਲੱਗੀਆਂ ਹੋਈਆਂ ਆ, ਮਿਲ ਜਾਂਦੀਆਂ, ਆਪਣੇ ਵੀ ਹੈਗੀਆਂ, ਬਹੁਤ ਸ਼ਹਿਰਾਂ 'ਚ ਹੈਗੀਆਂ, ਵੱਡੇ ਵੱਡੇ ਸ਼ਹਿਰਾਂ 'ਚ, ਤੇ ਪਿੰਡਾਂ ਥਾਵਾਂ 'ਚ ਨਹੀਂ ਹੁੰਦੀਆਂ ਹੈਗੀਆਂ। ਅਸੀਂ ਇੱਕ ਰੁਪਏ ਦੀਆਂ ਉਦੋਂ ਵੀ ਪੰਜ ਹੀ ਲੈਂਦੇ ਸੀ, ਅੱਜ ਵੀ ਪੰਜ ਹੀ ਲੈਂਦੇ ਹਾਂ। ਠੀਕ ਹੈ ਜੀ। ਬਾਕੀ ਮੁੰਡਾ ਕੀ ਕਹਿੰਦਾ ਉਹ ਗੱਲ ਸੁਣੋ।
ਤੇ ਇਹ ਦਸ ਰੁਪਈਆਂ ਦਾ ਪੈਂਦਾ, ਯਾਨੀ ਕਿ ਕਿਲੋ ਆਲੂ, ਇਹਦੇ ਵਿੱਚ ਆਲੂ ਹੈ, ਕਿਲੋ ਆਲੂ ਚਾਰ ਸੌ ਰੁਪਈਏ ਦੇ ਵੇਚ ਰਹੇ ਆ ਇਹ। ਤੇ ਲੈਂਦੇ ਕਿੰਨੇ ਦੇ ਆ ਕਿਸਾਨ ਤੋਂ ਇਹ? ਸਿਰਫ ਹੀ ਦੋ ਰੁਪਈਏ ਕਿਲੋ, ਚਾਰ ਰੁਪਈਏ ਕਿਲੋ, ਪੰਜ ਤਾਂ ਅਖੀਰ ਹੋ ਜਾਂਦੇ ਆ ਜਮਾਂ। ਤੇ ਪਰ ਕਦੇ ਇਹੋ ਜਿਹਾ ਟਾਈਮ ਆਉਂਦਾ ਵੀ ਆਲੂ ਦੋ ਰੁਪਈਏ ਵੀ ਨਹੀਂ ਵਿਕਦੇ, ਆਲੂ ਸੜਕਾਂ ਦੇ ਉੱਤੇ ਕਿਸਾਨਾਂ ਨੂੰ ਸਿੱਟਣੇ ਪੈਂਦੇ ਆ ਜਾਂ ਕੋਲਡ ਸਟੋਰ ਦੇ ਵਿੱਚ ਛੱਡਣੇ ਪੈਂਦੇ ਆ। ਜੇਕਰ ਇਹ ਐਮ ਐਸ ਪੀ ਕਣਕ ਤੇ ਨਹੀਂ ਰਹਿੰਦੀ ਤਾਂ ਆਲੂ ਵਾਲੀ ਗੱਲ ਹੋਣੀ ਆ, ਕਿਸਾਨ ਤੋਂ ਖਰੀਦਣਗੇ ਦੋ ਰੁਪਈਏ, ਵੇਚਣਗੇ ਚਾਰ ਸੌ ਰੁਪਈਏ ਕਿਲੋ ਨੂੰ। ਇਹ ਵੇ ਕਣਕ ਦੀ ਰੋਟੀ ਤੁਹਾਨੂੰ ਖਾ ਕੇ ਹੀ ਪੈਣੀ ਪੈਣੀ ਹੈ, ਤੁਸੀਂ ਹੋਰ ਮਿੱਟੀ ਦੀਆਂ ਰੋਟੀਆਂ ਨਹੀਂ ਖਾ ਲਓਗੇ, ਤੁਹਾਨੂੰ ਕਣਕ ਤਾਂ ਖਰੀਦਣੀ ਹੀ ਪੈਣੀ ਹੈ। ਇਸ ਕਰਕੇ ਕਣਕ ਉੱਗਣੀ ਕਿਸਾਨ ਦੇ ਖੇਤ ਦੇ ਵਿੱਚ ਹੈ। ਕਿਸਾਨ ਦਾ ਅੱਜ ਸਾਥ ਦੇ ਦਿਓ, ਮੂਹਰੇ ਲੱਗ ਕੇ ਚੱਲਿਆ ਹੋਇਆ। ਜਾਤਾਂ ਪਾਤਾਂ ਨੂੰ ਦਿਮਾਗਾਂ ਦੇ ਵਿੱਚੋਂ ਕੱਢ ਦਿਓ। ਸਿਰਫ ਇਸੇ ਗੱਲ ਕਰਕੇ ਜੱਟ ਦਾ ਵਿਰੋਧ ਨਾ ਕਰੋ ਵੀ ਇਹ ਕਿਸਾਨ ਆ ਜਿਹੜੇ ਜੱਟ ਜਾਤੀ ਨਾਲ ਸੰਬੰਧ ਰੱਖਦੇ ਆ। ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਗੱਲ ਕਰੀਏ ਤਾਂ ਦੇਖੋ ਜੀ, ਗੱਲ ਹੈਗੀ ਇਸ ਤਰ੍ਹਾਂ, ਭਰਾ ਨੇ ਗੱਲ ਬਹੁਤ ਸੋਹਣੀ ਕੀਤੀ ਆ, ਬਹੁਤ ਵਧੀਆ ਗੱਲ ਆ। ਜਦੋਂ ਬੜਾ ਰੌਲਾ ਪਿਆ ਇਸ ਗੱਲ ਦਾ ਵੀ ਕਿਸਾਨਾਂ ਦੇ ਨਾਲ ਗਏ ਸੀਗੇ ਮਜ਼ਦੂਰ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਦੋਂ ਕਹਿੰਦੇ ਵੀ ਉੱਥੋਂ ਆ ਗਏ, ਉਦੋਂ ਕਹਿੰਦੇ ਵੀ ਮਜ਼ਦੂਰ ਏ ਕਿਸਾਨ ਏਕਤਾ ਜਿੰਦਾਬਾਦ, ਹਨਾ। ਫਿਰ ਦੇਖੋ ਜੀ, ਫਿਰ ਜਿਹੜੇ ਮਜ਼ਦੂਰ ਆ, ਗੁੱਸਾ ਤਾਂ ਆਉਂਦਾ, ਗੁੱਸਾ ਤਾਂ ਆਉਂਦਾ। ਮੈਂ ਦੇਖੋ, ਮੈਂ ਬਹੁਤ ਵਾਰ ਕਹਿੰਦਾ, ਮੈਂ ਵੀ ਜੱਟ ਬੰਦਾ ਆ, ਕੋਈ ਐਡੀ ਗੱਲ ਨਹੀਂ ਗੀ। ਜੇ ਮੈਂ ਜਿੱਥੋਂ ਮੈਂ ਗਲਤ ਆ, ਮੈਨੂੰ ਕੋਈ ਗਾਲ ਕੱਢਦਾ ਜਾਂ ਬੋਲਦਾ ਤਾਂ ਨੋ ਪ੍ਰੋਬਲਮ, ਕੋਈ ਗੱਲ ਨਹੀਂ, ਹੋ ਸਕਦਾ ਉਹਨੂੰ ਗਲਤ ਲੱਗਾ। ਪਰ ਮੈਂ ਹੁਣ ਡਰਾਈਵਰ ਹਾਂ, ਮੈਂ ਇੱਕ ਉਦਾਹਰਨ ਦਿੰਦਾ, ਮੈਂ ਹੁਣ ਡਰਾਈਵਰ ਹਾਂ, ਮੇਰੇ ਮੈਂ ਲੇਬਰ ਚੱਕਦਾ, ਠੀਕ ਆ। ਹੁਣ ਲੇਬਰ ਨੂੰ ਮੈਂ ਕਹਾਂ ਚੱਲ ਓਏ ਚੱਲ ਥੱਲੇ, ਚੱਲ ਥੱਲੇ, ਹਨਾ, ਇਹ ਵਧੀਆ ਗੱਲ ਨਹੀਂ, ਕਿਉਂਕਿ ਮੇਰੀ ਪੋਜੀਸ਼ਨ ਥੋੜ੍ਹੀ ਜਿਹੀ ਜਾਣੀ ਵਧੀਆ ਉਹਨਾਂ ਦੇ ਨਾਲੋਂ, ਸੈਲਰੀ ਮੇਰੀ ਠੀਕ ਆ ਉਹਨਾਂ ਦੇ ਨਾਲੋਂ। ਮੈਂ ਉਹਨਾਂ ਨੂੰ ਕਹਾਂ ਵੀ ਤੁਸੀਂ ਤਾਂ ਝਾੜੂ ਪੋਚਾ ਕਰਦੇ ਆ, ਮੈਂ ਡਰਾਈਵਰ ਆ, ਹਨਾ, ਵੀ ਤੁਹਾਨੂੰ ਤਾਂ ਰੈਸਟ ਵੀ ਨਹੀਂ ਮਿਲਦੀ ਸਾਰੀ ਦਿਹਾੜੀ, ਮੈਂ ਤਾਂ ਦੋ ਦੋ ਘੰਟੇ ਖੜਾ ਰਹਿੰਦਾ ਜਾਂ ਇੱਦਾਂ, ਮਤਲਬ ਕਿ ਹਨਾ ਵੀ ਰੈਸਟ ਕਰਦਾ, ਮੈਂ ਤੁਹਾਨੂੰ ਕੀ ਸਮਝਦਾ। ਇਹ ਗੱਲਾਂ ਜਿਹੜੀਆਂ ਹੁੰਦੀਆਂ, ਇਹ ਉਦਾਹਰਨ ਦਿੱਤੀ ਹੈ ਮੈਂ ਤੁਹਾਨੂੰ, ਕਿਸੇ ਦਾ ਵੀ ਨਹੀਂ ਸਰਦਾ ਹੁੰਦਾ ਗਾ। ਕੁਦਰਤ ਨੇ, ਰੱਬ ਨੇ ਅਮੀਰ ਗਰੀਬ ਕੋਈ ਇਸ ਕਰਕੇ ਨਹੀਂ, ਮਤਲਬ ਕਿ ਇਹ ਫਰਕ ਹੋ ਸਕਦਾ ਰੱਬ ਨੇ ਇਸੇ ਕਰਕੇ ਰੱਖਿਆ, ਹਨਾ। ਜਿਹੜਾ ਇੱਕ ਬੰਦਾ ਸੋਚਦਾ ਹੈ ਨਾ ਵੀ ਮੈਂ ਮਾੜੀ ਜਗ੍ਹਾ ਤੇ ਖੜਾ, ਤਾਂ ਇਹ ਉਹਦੇ ਵਾਸਤੇ ਗਲਤ ਆ, ਜੇ ਇਹ ਉਹਦੇ ਵਾਸਤੇ ਗਲਤ ਆ। ਜਿਹੜਾ ਇੱਕ ਕੁਰਸੀ ਤੇ ਬੈਠਾ ਬੰਦਾ, ਇੱਕ ਬੰਦਾ ਮਿੱਟੀ ਨਾਲ ਲਿਬੜਿਆ ਹੋਇਆ, ਉਹ ਕੁਰਸੀ ਤੇ ਹਿਸਾਬ ਕਿਤਾਬ ਕਰਕੇ ਉਹਨਾਂ ਨੂੰ ਪੈਸੇ ਦੇ ਰਿਹਾ, ਹੁਣ ਉਹ ਬੰਦਾ ਸੋਚੇ ਵੀ ਮੈਂ ਤਾਂ ਲਿਬੜਿਆ ਹੋਇਆ, ਇੱਦਾਂ ਨਹੀਂ ਹੁੰਦਾ ਗਾ। ਉਹ ਤੂੰ ਸੋਚ ਰਿਹਾ, ਤੂੰ ਸੋਚ ਰਿਹਾ, ਹੋ ਸਕਦਾ ਸਾਹਮਣੇ ਵਾਲਾ ਬੰਦਾ ਤੇਰੇ ਤੋਂ ਖੁਸ਼ ਹੋਵੇ। ਅਸੀਂ ਨਾ ਖੁਦ ਇੱਦਾਂ ਦਾ ਸੋਚਦੇ ਹਾਂ, ਇਸ ਕਰਕੇ ਅਸੀਂ ਐਵੇਂ ਕਈ ਵਾਰ ਨਾ ਕਹਿ ਦਿੰਦੇ ਹਾਂ ਇੱਦਾਂ ਉੱਦਾਂ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਜੱਟ ਭਰਾਵਾਂ ਵਾਸਤੇ, ਜਿਹੜੇ ਹੰਕਾਰੇ ਹੋਏ ਆ, ਜਿਨ੍ਹਾਂ ਨੂੰ ਹੰਕਾਰ ਬਹੁਤ ਆ ਪੈਸੇ ਦਾ, ਭਰਾਵੋ ਇਹ ਚੀਜ਼ ਨੂੰ ਛੱਡੋ, ਇਹ ਚੀਜ਼ ਨੂੰ ਛੱਡ ਦਿਓ। ਤੇ ਬਾਕੀ ਜਿੱਦਾਂ ਹੁਣ ਕਿਸੇ ਦੇ ਖੇਤ ਵਿੱਚ ਜਾਂਦੇ, ਲਾ ਲਓ ਮੈਂ ਪਸ਼ੂਆਂ ਵਾਸਤੇ ਕੱਖ ਕੱਢਣ ਗਿਆ, ਹੁਣ ਦੇਖਣਾ ਹੀ ਮੈਨੂੰ ਵੀ ਪੈਣਾ ਵੀ ਮੈਂ ਕਿਸੇ ਦੀ ਫਸਲ ਹੀ ਤਾਂ ਨਹੀਂ ਉਜਾੜੀ ਜਾਂਦਾ, ਹਨਾ। ਕਈ ਗੱਲਾਂ ਹੁੰਦੀਆਂ, ਪਰ ਕੁਛ ਬੰਦੇ ਇੱਦਾਂ ਦੇ ਹੁੰਦੇ ਆ, ਉਹਨਾਂ 'ਚ ਬਾਹਲਾ ਹੀ ਹੰਕਾਰ ਹੁੰਦਾ ਆ, ਹਨਾ। ਤੇ ਇਸ ਕਰਕੇ ਸਭ 'ਚ ਜਾਨ ਇੱਕੋ ਜਿਹੀ ਆ, ਖੂਨ ਇੱਕੋ ਜਿਹਾ ਹੀ ਆ, ਇੱਕੋ ਜਿਹਾ ਦਿਲ ਧੜਕਦਾ ਆ ਸਾਰਿਆਂ ਦੇ ਅੰਦਰ, ਇਨਸਾਨ ਇਨਸਾਨ ਹੀ ਹੁੰਦਾ ਆ, ਠੀਕ ਹੈ ਜੀ। ਬਸ ਇੰਨਾ ਕੁ ਖਿਆਲ ਰੱਖਿਆ ਕਰੋ। ਮੈਨੂੰ ਮੁੰਡੇ ਦੀਆਂ ਗੱਲਾਂ ਬਾਤਾਂ ਸੋਹਣੀਆਂ ਲੱਗੀਆਂ, ਵਧੀਆ ਗੱਲਬਾਤ ਲੱਗੀ ਆ। ਬਸ ਇਨਸਾਨ ਨੂੰ ਇਨਸਾਨ ਸਮਝਣਾ ਸਿੱਖ ਲਈਏ ਤਾਂ ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਜਿੱਦਾਂ ਕਿ ਮੈਂ ਇੱਕ ਵੀਡੀਓ ਵੇਖ ਰਿਹਾ ਸੀਗਾ ਤੇ ਵੀਡੀਓ ਦਾ ਟਾਈਟਲ ਸੀਗਾ ਕਿ ਨੀਅਤ ਨਾ, ਜਿਹੜੀ ਨੀਅਤ ਆ, ਨੀਅਤ ਬੰਦੇ ਦੀ ਵਧੀਆ ਹੋਣੀ ਚਾਹੀਦੀ ਹੈ। ਸਾਨੂੰ ਪਿਆਰ ਕਰਨ ਵਾਲੇ ਬਹੁਤ ਆ। ਤੇ ਉਹਦੇ ਵਿੱਚ ਇੱਕ ਛੋਟਾ ਜਿਹਾ ਵੀਡੀਓ ਸੀਗਾ ਤੇ ਮੈਂ ਵੀਡੀਓ ਉਹ ਚਲਾ ਚਲਾ ਵੀ ਦਿੰਨਾ, ਸਾਈਡ ਤੇ ਲਾ ਦਿੰਨਾ ਮੈਂ ਵੀਡੀਓ ਦੀ ਉਹਦੀ ਗੱਲਬਾਤ, ਉਹ ਤੁਸੀਂ ਵੇਖ ਲਓ। ਇਸ ਤਰ੍ਹਾਂ ਵੀ ਬਿਸਕੁਟ ਮਤਲਬ ਖਵਾ ਰਿਹਾ ਮੁੰਡਾ, ਇਦਾਂ ਕੋਲ ਆ ਕੇ ਬਹਿੰਦਾ, ਹਨਾ। ਨੀਅਤ ਬੰਦੇ ਦੀ ਹੋਣੀ ਚਾਹੀਦੀ ਹੈ, ਨੀਅਤ। ਸਾਨੂੰ ਚਾਹਣ ਵਾਲੇ ਬਹੁਤ ਆ ਦੁਨੀਆ ਦੇ ਵਿੱਚ, ਸਾਨੂੰ ਪਿਆਰ ਕਰਨ ਵਾਲੇ ਬਹੁਤ ਆ। ਜਦੋਂ ਨੀਅਤ ਸਾਡੀ ਗੰਦੀ ਆ, ਮੈਂ ਕਈ ਵਾਰ ਕਹਿਣਾ ਹੁੰਦਾ, ਕਈ ਵੀਡੀਓ ਦੇ ਵਿੱਚ ਮੈਂ ਇਹ ਗੱਲ ਕਹੀ ਆ, ਸਾਨੂੰ ਸਮਾਜ ਇਸ ਤਰੀਕੇ ਨਾਲ ਨਹੀਂ ਵੇਖਦਾ ਕਿ ਤੁਹਾਡਾ ਧਰਮ ਕਿਹੜਾ, ਤੁਹਾਡੀ ਜਾਤ ਕਿਹੜੀ ਆ, ਤੁਸੀਂ ਕੌਣ ਹੋ, ਕੀ ਕਰਦੇ ਹੋ, ਤੁਸੀਂ ਸਮਾਜ ਦੇ ਨਾਲ ਕਿਵੇਂ ਰਹਿੰਦੇ ਹੋ, ਲੋਕ ਇਹ ਵੇਖਦੇ ਆ। ਸਾਹਮਣੇ ਵਾਲੇ ਨੇ ਆਪਾਂ ਨੂੰ ਇਦਾਂ ਵੇਖਣਾ ਆ ਵੀ ਤੁਸੀਂ ਉਹਦੇ ਨਾਲ ਰਹਿ ਕਿਹੜੇ ਤਰੀਕੇ ਨਾਲ ਰਹਿ ਰਹੇ ਆ। ਤੂੰ ਮੈਨੂੰ ਤਾਂ ਐਵੇਂ ਲੱਗਦਾ ਆ, ਮੈਨੂੰ ਇਦਾਂ ਲੱਗਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ ਮੁਸਲਮਾਨ ਹੋਵੇ, ਹਿੰਦੂ ਹੋਵੇ, ਈਸਾਈ ਹੋਵੇ, ਕੋਈ ਵੀ ਹੋਵੇ, ਮੈਨੂੰ ਕੋਈ ਫਰਕ ਨਹੀਂਗਾ। ਉਹਦੀ ਨੀਅਤ ਵਧੀਆ ਹੋਣੀ ਚਾਹੀਦੀ, ਉਹਦੀ ਗੱਲਬਾਤ ਵਧੀਆ ਹੋਣੀ ਚਾਹੀਦੀ ਆ, ਬੰਦਾ ਮਿਲਣ ਵਰਤਣ ਵਾਲਾ ਹੋਣਾ ਚਾਹੀਦਾ ਆ। ਨੀਅਤ ਦੇ ਵਿੱਚ ਖੋਟ ਨਹੀਂ ਹੋਣਾ ਚਾਹੀਦਾ ਬੰਦੇ ਦੇ। ਇਹ ਸਾਰਾ ਨੀਅਤ ਦੇ ਵਿੱਚ ਖੋਟ ਹੀ ਸੀਗਾ ਨਾ ਉਦੋਂ। ਹੁਣ ਮੈਂ ਨਹੀਂ ਗਿਆ, ਮੈਂ ਨਹੀਂ ਗਿਆ, ਇਹ ਤੁਸੀਂ ਵੀਡੀਓ ਵੇਖਦੇ ਆ, ਗੱਲਾਂ ਬਾਤਾਂ ਸੁਣਦੇ ਆ ਲੋਕਾਂ ਦੀਆਂ ਵੀ ਇਦਾਂ ਹੋਇਆ ਸੀਗਾ, ਹਨਾ। ਤੇ ਫਿਰ ਇਦਾਂ ਹੋਇਆ ਸੀਗਾ ਤਾਂ ਮਜ਼ਦੂਰ ਨਾਲ ਕਿਉਂ ਜਾਣ, ਉਹ ਨਹੀਂ ਜਾਂਦੇ। ਉਹ ਕਹਿੰਦੇ ਵੀ ਅਸੀਂ ਤਾਂ ਦੇਖੋ, ਜਿਹੜਾ ਬੰਦਾ ਕਮਜ਼ੋਰ ਆ ਉਹਨੇ ਕੀ ਹੋਰ ਕਮਜ਼ੋਰ ਹੋਣਾ, ਉਹ ਤਾਂ ਕਮਜ਼ੋਰ ਹੀ ਆ, ਹਾਂ। ਤੇ ਇਹ ਜੇ ਫਰਕ ਪੈਣਾ ਆ ਤਾਂ ਵੱਡੇ ਨੂੰ ਪੈਣਾ, ਇਹ ਵੀ ਯਾਦ ਰੱਖਣ ਵਾਲੀ ਗੱਲ ਆ। ਇਹ ਗਰੀਬ ਨੂੰ, ਮਾੜੇ ਬੰਦੇ ਨੂੰ ਕੀ ਫਰਕ ਪੈਣਾ ਆ, ਹਨਾ। ਵੀ ਜਿੱਥੇ ਚਾਰ ਖਾਂਦਾ ਉੱਥੇ ਦੋ ਖਾਣ ਲੱਗ ਪਊਗਾ, ਫਰਕ ਇੰਨਾ ਕੀ ਪੈਣਾ ਆ। ਬਾਕੀ ਗੱਲਬਾਤ ਮੁੰਡੇ ਨੇ ਬਹੁਤ ਸੋਹਣੀ ਕੀਤੀ ਆ, ਆਪਦੀ ਰਾਏ ਜ਼ਰੂਰ ਦੱਸਿਓ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.